ਭਗਵੰਤ ਮਾਨ ਉਹਨੀ ਉਦੋਂ ਥਾਲੀਆਂ ਖੜਕਾਉਂਦੇ ਤੇ MSP ਦਿਓ, MSP ਦਿਓ, ਹੁਣ ਉਹ ਦੂਏ ਪੱਖ 'ਚ ਖੜ੍ਹ ਗਏ। ਗੱਦਾਰ ਤਾਂ ਸਰਕਾਰਾਂ 'ਚ ਵੀ ਨੇ ਜੀ। ਪਹਿਲਾਂ ਕਹਿੰਦੇ ਅਸੀਂ ਇਮਾਨਦਾਰ ਹਾਂ, ਫਿਰ 35 ਲੱਖ ਦੀ ਪ੍ਰਧਾਨਗੀ ਹੋ ਗਈ, ਫਿਰ ਕਹਿੰਦੇ 55 ਦੀ।
ਹਾਂ ਬਿਲਕੁਲ ਜੀ, ਦੇਖ ਲਓ ਜਿਹਨੂੰ ਲੋਕਾਂ ਨੇ ਵਿਸ਼ਵਾਸ ਕਰਿਆ ਤਾਂ ਆਪਣਾ ਸੰਗਰੂਰ ਦੇ ਵਿੱਚ ਜਿਹੜੀ ਬੀਬੀ ਆ ਆਪਣੀ, ਉਹ ਪਰ ਵਿਸ਼ਵਾਸ ਕਰਕੇ ਚੱਲ ਨੂੰ ਟਿਕਟ ਦੇ ਦਿੱਤੀ ਇਹਨਾਂ ਨੇ 50 ਲੱਖ ਰੁਪਏ ਦੀ, ਉਹਨੇ ਪ੍ਰਧਾਨਗੀ ਨਹੀਂ ਦਿੱਤੀ, ਫਿਰ ਉਹ ਸੱਚੀ ਬਣਦੀ ਆ।
ਉਹ ਆਪਣੇ ਮੁੰਡੇ ਦੀ ਕਸਮ ਖਾਣ ਨੂੰ ਫਿਰਦੀ ਆ।
ਕਸਮਾਂ ਖਾ ਰਹੀ ਹੈ। ਦੇਖੋ ਕੈਸਾ ਮੈਂ ਤਾਂ ਸਿਆਸਤ ਆ ਜਿਹੜੀ ਇਹਨਾਂ ਨੇ ਨਾ ਗੰਦ ਪਾਤਾ ਸਿਆਸਤ ਦੇ ਵਿੱਚ। ਸਿਆਸਤ ਪਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਹਰਿਮੰਦਰ ਸਾਹਿਬ ਤਾਂ ਆਪਣੇ ਤਖਤ ਸਾਹਿਬ ਦੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਜੀ, ਉਹ ਇੱਕ ਉੱਚਾ ਇੱਕ ਨੀਵਾਂ। ਜਿਹੜਾ ਉੱਚਾ ਨਿਸ਼ਾਨ ਸਾਹਿਬ ਆ ਉਹ ਹੈਗਾ ਆਪਣਾ ਧਰਮ ਦਾ, ਵੀ ਧਰਮ ਨੂੰ ਆਪਾਂ ਨੇ ਉੱਚਾ ਰੱਖਣਾ।
ਹਾਂਜੀ ਹਾਂ।
ਜਿਹੜਾ ਨੀਵਾਂ ਨਿਸ਼ਾਨ ਸਾਹਿਬ ਹੈ ਉਹ ਸਿਆਸਤ ਦਾ, ਸਿਆਸਤ ਪੈਰਾਂ 'ਚ ਰੱਖਣੀ ਹੈ।
ਇਹਨਾਂ ਨੇ ਸਿਆਸਤ ਉੱਪਰ ਕਰ ਲਈ।
ਇਹਨੇ ਸਿਆਸਤ ਉੱਪਰ ਕਰਤੀ, ਧਰਮ ਥੱਲੇ ਕਰਤਾ। ਇਹ ਸਾਡੇ ਬਾਰਡਰ ਟੋਲੇ ਨੇ ਕਰਿਆ ਜਿਹੜਾ ਨਹੀਂ ਸਿਆਸਤ ਦੇ।
ਹੂੰ
ਮਹਾਰਾਜ ਜੀ ਕਹਿੰਦੇ ਜੇ ਤੁਸੀਂ ਨਾ ਆਪਣੇ ਧਰਮ ਨੂੰ ਉੱਚਾ ਰੱਖੋਗੇ, ਸਿਆਸਤ ਮਹਾਰਾਜ ਜੀ ਕਹਿੰਦੇ ਕਰੋ, ਸਿਆਸਤ ਕੋਈ ਮਾੜੀ ਚੀਜ਼ ਨਹੀਂ ਹੈਗੀ।
ਹੂੰ
ਮਹਾਰਾਜ ਨੇ ਵੀ ਕਿਹਾ ਵੀ ਸਿਆਸਤ ਕਰੋ ਤੁਸੀਂ। ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਛੇਵੇਂ ਪਾਤਸ਼ਾਹ ਦਾ ਸੁਣ ਕੇ ਦੇਖ ਲਓ, ਉਹਦੇ ਸਤਿਗੁਰਾਂ ਨੇ ਕਿਹਾ ਵਾ ਵੀ ਵਾਰ ਨੀਵੀਂ ਰੱਖਣੀ ਆ, ਧਰਮ ਨੂੰ ਰੱਖਣਾ ਉੱਚਾ। ਤੇ ਸਾਡੇ ਸਿਆਸੀ ਲੋਕਾਂ ਦਾ, ਭਗਵੰਤ ਮਾਨ ਵਰਗਿਆਂ ਦਾ ਪੱਗ ਨੂੰ ਲਾਜ ਲਾਤੀ ਜੀ।
ਹੂੰ
ਇਹ ਕਦੇ ਦਾਗ ਮਿਟਣਾ ਨਹੀਂ ਹੈਗਾ ਜਿਹੜਾ ਨੇ ਪੱਗ ਨੂੰ ਲਾਜ ਲਾਈ ਹੈ। ਅਸੀਂ ਤਾਂ ਨਹੀਂ ਆਪਣੇ ਇੱਥੇ ਕਿਸੇ ਨੂੰ ਵੜਨ ਦਿੰਦੇ ਪਿੰਡ ਦੇ ਵਿੱਚ। ਆਹ ਨਗਰ ਵਾਸੀ ਬੈਠੇ ਆ ਦੇਖ ਲਓ ਸਾਰੇ, ਆਹ ਸਾਡੇ ਦੋਏ ਨਗਰ ਆ, ਗਬਾਲੋਂ ਦੇ ਕੋਟਲਾ ਝਾੜੂ ਵਾਲਿਆਂ ਦੀ ਇੱਥੇ ਤਾਂ ਮੈਂ ਨਾ ਦੀਪੜ ਲੱਗੇ ਕਰੂਗੀ, ਵੜ ਕੇ ਦਿਖਾਉਣ ਪਿੰਡਾਂ 'ਚ ਆ ਕੇ।
ਹੂੰ।
ਹੁਣ ਅਸੀਂ ਬੈਨਰ ਵੀ ਪਿੰਡਾਂ 'ਚ ਲਾਵਾਂਗੇ ਆਪਣੇ। ਸਾਡਾ ਵਿਰੋਧ ਹੁਣ ਇੱਕ ਨਹੀਂ ਰਹਿਣਾ, ਹੁਣ ਤਾਂ 27 ਸਤੂਈ ਤਾਂ ਇਹ ਭੁੱਲੇ ਜਾਣ। ਬਿਲਕੁਲ
ਕੇਜਰੀਵਾਲ ਦਿੱਲੀ ਤੋਂ ਹਰਾ ਕੇ ਤੋਰਤਾ, ਹੁਣ ਇਹ ਪੰਜਾਬ 'ਚ ਆ ਕੇ ਬਹਿ ਗਿਆ। ਭਗਵੰਤ ਮਾਨ ਹੈ, ਉਹ ਕੇਜਰੀਵਾਲ ਤੋਂ ਬਿਨਾਂ ਗੱਲ ਨਹੀਂ ਕਰਦਾ। ਜਿਨ੍ਹਾਂ ਨੇ ਤੈਨੂੰ ਵੋਟਾਂ ਪਾਈਆਂ ਨੇ ਉਹਨਾਂ ਦੀ ਤੂੰ ਸੁਣਦਾ ਨਹੀਂ, ਕੇਜਰੀਵਾਲ ਦੀ ਸੁਣ ਰਿਹਾ। ਕੇਜਰੀਵਾਲ ਨੂੰ ਤਾਂ ਲੋਕਾਂ ਨੇ ਇੱਥੇ ਵੀ ਠੋਕ ਦੇਣਾ, ਉੱਥੇ ਵੀ ਠੋਕਤਾ।
ਬਿਲਕੁਲ ਜੀ, ਦੇਖ ਲਓ ਇੱਕ ਸੀਟ ਪਿੱਛੇ ਨੇ ਕੇਜਰੀਵਾਲ ਨੂੰ ਨੇ ਜਿਤਾ ਕੇ ਨਾ ਇੱਥੇ ਆਪਣੇ ਰਾਜ ਸਭਾ ਦੇ ਵਿੱਚ ਭੇਜਣਾ।
ਤੁਹਾਨੂੰ ਲੱਗਦਾ ਵੀ ਪੰਜਾਬੀ ਜਿੱਤਣ ਦੇ ਦੇਣਗੇ ਉਹਨੂੰ?
ਦੇਖ ਲਓ ਜਿਹੜਾ ਉੱਥੇ ਵਪਾਰੀ ਤਬਕਾ ਜਿਹੜਾ ਇਹ 3 ਕਰੋੜ ਰੁਪਏ ਵਪਾਰੀਆਂ ਨੇ ਕਹਿੰਦੇ ਦਿੱਤਾ, ਇਹ ਸੁਣਨੇ ਨੂੰ ਆਇਆ ਸਾਨੂੰ ਤਾਂ ਪਤਾ ਨਹੀਂ ਹੈਗਾ ਜੀ, ਜਿਹੜੇ ਦੱਸ ਰਹੇ ਆ ਇਹ ਮੀਡੀਆ ਦੇ ਥਰੂ ਇਹ ਸਾਰੀਆਂ ਗੱਲਾਂ ਦਾ ਪਤਾ ਲੱਗ ਰਿਹਾ।
ਨਹੀਂ, ਉਹ ਤਾਂ ਚਲੋ ਇੱਕ ਪਾਸੇ ਰਹਿ ਗਈ, ਪੰਜਾਬੀ ਕਦੇ ਨਹੀਂ ਜਿੱਤਣ ਦਿੰਦੇ ਇਹਨੂੰ।
ਬਿਲਕੁਲ, ਹੁਣ ਪੰਜਾਬੀਆਂ ਨੂੰ ਅਣਖ ਆ, ਸਾਡੇ ਪੰਜਾਬੀਆਂ ਦੇ ਵਿੱਚ ਅਣਖ ਦੇ ਪਹਿਲਾਂ ਤੋਂ ਹੀ ਅਣਖ ਹੈ ਪੰਜਾਬੀਆਂ ਦੇ ਵਿੱਚ ਸ਼ੁਰੂ ਤੋਂ ਹੀ, ਲੱਗ ਜਾਣਾ ਪਤਾ ਇੱਥੇ ਤੁਹਾਡੇ ਸਾਹਮਣੇ ਹੀ ਆ।
ਜਿਹੜਾ ਕਿਸਾਨ ਹੈ ਨਾ, ਕਿਸਾਨ ਇੱਕ ਐਸੀ ਕੌਮ ਹੈ, ਜੇ ਇਹ ਪੁੱਠੀ ਹੋ ਜਾਵੇ ਇਹ ਮੁੱਦਾ ਹੀ ਮਾਰ ਦਿੰਦੀ ਹੈ।
ਬਿਲਕੁਲ ਜੀ, ਪੁੱਠੇ ਤਾਂ ਹੋ ਗਏ ਹੁਣ ਇਹ। ਇਹਦੇ ਹੁਣ ਇਹਦੇ ਉੱਪਰ ਨੂੰ ਕਿਵੇਂ ਹੋਵੋਗੇ? ਇਹਦੇ ਉੱਪਰ ਨੂੰ ਕਿਵੇਂ ਹੋਵੋਗੇ? ਐਡਾ ਬੜਾ ਜਿਹੜਾ ਹਮਲਾ ਕੀਤਾ ਸਾਡੀਆਂ ਟਰੇਲੀਆਂ ਚ ਮਨਦੀਪ ਸਿੱਧੂ ਜੀ ਕਹਿੰਦੇ ਆਪਣੇ, ਕਹਿੰਦੇ ਕਿੱਥੇ ਚੋਰੀ ਹੋਈ ਹੈ ਜੀ?
ਵਿਸ਼ਵਾਸ ਬਹੁਤ ਕਰਿਆ ਸੀ।
ਇਹਨਾਂ ਦੇ SHO ਨੇ ਕਰ ਲਈਆਂ।
ਨਹੀਂ, ਏਸੀ ਜ਼ਿਮੀਂਦਾਰਾਂ ਦੇ ਪੱਟੇ ਗਏ, ਫਰਿੱਜ ਜ਼ਿਮੀਂਦਾਰਾਂ ਦੇ ਪੱਟੇ ਗਏ, ਪਿੱਛੇ ਰਹਿ ਕੀ ਗਿਆ?
ਬਿਲਕੁਲ ਜੀ। ਹਾਂ, ਏਸੀ, ਫਰਿੱਜ, ਕੂਲਰ, ਮੈਂ ਕਹਿੰਦਾ ਗੱਦੇ ਕਿਆ, ਪੱਖੇ ਕਿਆ ਦੱਸੀਏ।
ਪੰਜਾਬ ਪੁਲਿਸ ਪੱਖੇ ਸ਼ਰੇਆਮ ਲਾਉਂਦੀ ਦੇਖੀ ਗਈ ਆ, ਉੱਥੇ ਵੀਡੀਓ ਬਣੀਆਂ ਨੇ, ਕਹਿੰਦੇ ਜੀ ਅਸੀਂ ਤਾਂ ਕੁਝ ਵੀ ਨਹੀਂ ਕਰਿਆ।
ਹਾਂ ਬਿਲਕੁਲ ਜੀ, ਸ਼ਰੇਆਮ ਉਹਨਾਂ ਨੇ ਪੱਖੇ ਲਾਏ, ਵੀਡੀਓਆਂ ਚੱਲ ਰਹੀਆਂ। ਉਹ ਤਾਂ ਦੇਖੋ ਹੁਣ ਜਿਹੜੀ ਕੈਮਰੇ ਦੀ ਅੱਖ ਆ, ਇਹਦੇ ਵਿੱਚ ਕੋਈ ਚੀਜ਼ ਬਚ ਤਾਂ ਨਹੀਂ ਸਕਦੀ ਹੈਗੀ।
ਹੂੰ ਹੂੰ
ਝੂਠ ਕਿਵੇਂ ਬੋਲਣਗੇ ਕੈਮਰੇ ਦੀ ਅੱਖ ਮੂਹਰੇ? ਹੁਣ ਜੋ ਆਪਣੇ ਪਟਿਆਲੇ ਤੇ ਭਾਈ ਸਾਹਿਬ ਨੇ, ਵਕੀਲ ਸਾਹਿਬ ਨੇ ਡੱਲੇਵਾਲ ਸਾਹਿਬ ਜੀ ਨੂੰ ਮਿਲਣ ਨਹੀਂ ਦਿੰਦੇ ਤੇ ਕਹਿੰਦੇ ਸਾਡੇ ਤਾਂ ਹਿਰਾਸਤ ਵਿੱਚ ਨਹੀਂ ਹੈਗੇ।
ਹੂੰ
ਫਿਰ ਹਾਈ ਕੋਰਟ ਨੇ ਕੀ ਕਿਸਾਨਾਂ ਦੇ ਬੱਚੇ ਫੈਸਲਾ ਦਿੱਤਾ ਹੱਕ 'ਚ ਨਾ, ਵਕੀਲ ਸਾਹਿਬ ਜੱਜ ਸਾਹਿਬ ਨੇ ਵੀ ਤੁਸੀਂ ਇਹਨਾਂ ਦੇ ਨੇਤਾ ਨੂੰ ਰੋਕ ਨਹੀਂ ਸਕਦੇ ਮਿਲਣ ਤੇ, ਸਾਰੋਂ ਮਿਲਣ ਦਾ ਉੱਥੇ ਇਹਨਾਂ ਨੂੰ।
ਹੂੰ ਹਾਂਜੀ ਹਾਂ।
ਫਿਰ ਕਿਉਂ ਉੱਥੇ ਦੇ ਚਲੇ ਗਏ ਜੀ ਹਟ ਕੇ ਪਰੇ? ਮੈਂ ਜਾ ਕੇ ਆਇਆ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ ਖੁਦ। ਮੈਂ ਸੋਸ਼ਲ ਮੀਡੀਆ ਉੱਪਰ ਵੀ ਆਪਣੀਆਂ ਵੀਡੀਓ ਪਾਈਆਂ, ਫੋਟੋਆਂ ਪਾਈਆਂ, ਚੱਲ ਰਹੀਆਂ ਮੇਰੇ ਵਾਲੇ ਫੇਸਬੁੱਕ ਉੱਪਰ। ਅਤੇ ਪ੍ਰਧਾਨ ਜੀ ਨੂੰ ਅਸੀਂ ਮਿਲ ਕੇ ਆਏ ਹਾਂ, ਪਰ ਪ੍ਰਧਾਨ ਜੀ 'ਤੇ ਹਾਲੇ ਬੋਲ ਨਹੀਂ ਹੁੰਦਾ ਤਾਂ ਇਕੱਲੇ ਮੈਂ ਮਿਲ ਕੇ ਆਇਆ ਤਾਂ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਪਾਣੀ ਪੀਣਾ 19 ਮਾਰਚ ਤੋਂ ਪਾਣੀ ਪੀਣਾ ਛੱਡਤਾ ਤਾ। ਕਿੱਡੀ ਕੁਰਬਾਨੀ ਆ।
ਨਹੀਂ, ਉਹ ਕਿਸਾਨਾਂ ਵਾਸਤੇ ਖੜ੍ਹੇ ਨੇ ਨਾ।
ਬਿਲਕੁਲ ਜੀ, ਕਿਸਾਨ ਆ ਉਹ, ਕਿਸਾਨਾਂ ਵਾਸਤੇ ਖੜ੍ਹੇ ਆ।
ਆਪਾਂ ਨਹੀਂ, ਉਹ ਕਿਸਾਨ ਲੀਡਰ ਨੇ, ਉਹ ਕਿਸਾਨ ਬਾਅਦ 'ਚ ਨੇ, ਪਹਿਲਾਂ ਉਹ ਕਿਸਾਨ ਲੀਡਰ ਨੇ, ਉਹਨਾਂ ਦੇ ਸਿਰ 'ਤੇ ਸਾਰੇ ਕਿਸਾਨਾਂ ਦਾ ਬੋਝ ਆ। ਜਦੋਂ ਕਿਸਾਨ ਫੜੇ ਗਏ, ਉਹਨਾਂ ਨੇ ਕਿਸਾਨਾਂ ਵਾਸਤੇ ਹੀ ਪਾਣੀ ਛੱਡਿਆ। ਪਹਿਲਾਂ ਵੀ ਕਿਸਾਨੀ ਵਾਸਤੇ ਹੀ ਸਭ ਕੁਝ ਕਰਿਆ। ਉਹ ਜਿਹੜੀ ਸਹੂਲਤ ਲੈਣੀ ਬੰਦ ਕੀਤੀ, ਉਹ ਵੀ ਕਿਸਾਨੀ ਲਈ ਉਹ ਬੰਦ ਕੀਤੀ ਹੈ।
ਹਾਂਜੀ ਹਾਂਜੀ, ਬਿਲਕੁਲ ਕਿਸਾਨੀ ਖਾਤਰ ਇਹਨਾਂ ਨੇ ਕਹਿੰਦੇ ਜਿੰਨਾ ਸਾਡੇ ਕਿਸਾਨ ਤੁਸੀਂ ਜੇਲ੍ਹਾਂ ਵਿੱਚ ਰਹੇ ਨਹੀਂ ਕਰਦੇ, 14 ਜੇਲ੍ਹਾਂ ਵਿੱਚ ਸਾਡੇ ਕਿਸਾਨ ਤੇ ਜੀ, 14 ਜੇਲ੍ਹਾਂ ਦੇ ਵਿੱਚ ਤੇ ਸਾਰੇ ਜਦ ਛੱਡੋਗੇ ਫਿਰ ਅਸੀਂ ਪਾਣੀ ਪੀਵਾਂਗੇ।
ਹੂੰ ਹੂੰ
ਉੱਕਣੇ ਉਹਨੇ ਪ੍ਰਧਾਨ ਜੀ ਨੇ ਕੀਤਾ। ਕੱਲ੍ਹ ਆਪਣਾ ਪ੍ਰਧਾਨ ਜੀ ਨੂੰ 28 ਮਾਰਚ ਨੂੰ ਸਾਰੇ ਕਿਸਾਨ ਤੜਕੇ ਨੂੰ 3 ਵਜੇ ਸਾਲੇ ਜੇਲ੍ਹਾਂ ਵਿੱਚ ਛੱਡਤੇ। ਫਿਰ ਪ੍ਰਧਾਨ ਜੀ ਨੇ ਆਪਣਾ ਪਾਣੀ ਪੀਣਾ ਸ਼ੁਰੂ ਕੀਤਾ।
ਹੂੰ
ਟਰੀਟਮੈਂਟ ਆ ਜਿਹੜਾ ਉਹ ਪ੍ਰਧਾਨ ਜੀ ਦਾ ਉੱਕਣ ਚੱਲ ਰਿਹਾ। ਸੋਸ਼ਲ ਮੀਡੀਆ 'ਤੇ ਬਹੁਤ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਪਾ ਰਹੇ ਗਲਤ ਆ, ਜਾਣੀ ਇਹ ਕਿਸੇ ਲੀਡਰ ਨੂੰ ਇੱਦਾਂ ਦੀ ਪੋਸਟ ਪਾਉਣੀ ਗਲਤ ਹੁੰਦੀ ਆ।
ਹੂੰ
ਦੇਖੋ ਕਿੱਡਾ ਬੜਾ ਉਹਨਾਂ ਨੇ ਕਿਸਾਨੀ ਖਾਤਰ ਕਦਮ ਚੱਕਿਆ।
ਨਹੀਂ, ਲੀਡਰ 40 ਸਾਲ ਗਾਲ ਕੇ ਲੀਡਰ ਬਣਦਾ, ਐਵੇਂ ਨਹੀਂ ਬਣਦਾ ਲੀਡਰ। ਇਹ ਜਿਹੜਾ ਕਹਿ ਦਿੰਦੇ ਨੇ ਡੱਲੇਵਾਲ ਆਏ ਡੱਲੇਵਾਲ, ਉਹ ਡੱਲੇਵਾਲ ਨੇ ਬਹੁਤ ਸੰਘਰਸ਼ ਕਰਿਆ ਕਿਸਾਨਾਂ ਲਈ, ਉਹ ਕਰਿਆ। ਤੁਸੀਂ ਕਰਕੇ ਦਿਖਾਓ ਆਪਣੇ ਪਿੰਡ ਵਾਸਤੇ, ਆਪਾਂ ਤੋਂ ਕੱਖ ਨਹੀਂ ਹੁੰਦਾ ਜੀ। ਜੇ ਆਪਾਂ ਪਿੰਡ ਲੈਵਲ 'ਤੇ ਕਰ ਦਾਂਗੇ, ਉਹਨੇ ਸਾਰਿਆਂ ਵਾਸਤੇ ਕਰਿਆ।
ਬਿਲਕੁਲ ਜੀ, ਇੱਕ ਚੀਜ਼ ਹੋਰ ਆ, ਤੁਹਾਨੂੰ ਹੋਰ ਦੱਸੀ ਗੱਲ ਇੱਕ। ਅਸੀਂ ਡੱਲੇਵਾਲ ਸਾਹਿਬ ਜਦ ਪਿੰਡ ਵਿੱਚ ਗਏ ਤੇ ਪ੍ਰਧਾਨ ਜੀ ਦੀ ਤੁਸੀਂ ਦੇਖ ਸਕਦੇ ਹੋ ਮਕਾਨ ਉੱਕਣਾ ਹੀ ਆ, ਇੱਕ ਨਾਮ ਕਿਸਾਨ ਦਾ ਹੀ ਹੁੰਦਾ ਬਣਿਆ ਵਾ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਘਰ ਨੂੰ ਰਸਤਾ ਵੀ ਨਹੀਂ ਬਣਿਆ ਵਾ।
ਹੂੰ ਨਹੀਂ, ਕੀ ਨਹੀਂ ਕਰਾ ਸਕਦੇ ਇਸ।
ਦੇਖ ਲਓ ਤੁਸੀਂ ਕਿਤੇ ਗਏ ਨਾ ਡੱਲੇ ਵਾਲੇ ਪਿੰਡ ਵਿੱਚ ਜਾ ਕੇ ਦੇਖਿਓ, ਜੇ ਉਹਨਾਂ ਦੇ ਘਰ ਨੂੰ ਰਸਤਾ ਆਉਂਦਾ ਉਹ 70-75 ਸਾਲ ਪੁਰਾਣਾ ਉੱਕਣਾ ਹੀ ਪਿਆ।
ਹੂੰ
ਇੱਕ ਸਰ ਬੀਹੀ ਵੀ ਨਹੀਂ ਬਣੀ ਹੈਗੀ, ਉਹਨਾਂ ਨੇ ਬਣਾਣੀ ਕਿਵੇਂ ਕਿਵੇਂ ਨਹੀਂ ਬਣਾ ਸਕਦੇ? ਸੜਕ ਆ ਜਾਂਦੀ ਉਹਨਾਂ ਦੇ ਘਰ ਨੂੰ ਬਣੀ ਬਣੀ, ਪਰ ਨਹੀਂ।
ਜਿਵੇਂ ਕਹਿੰਦੇ ਵੀ ਇਹ 3000 ਕਰੋੜ ਚ ਵੇਚਦਾ ਜੀ, ਐਂ ਵੇਚਦਾ ਜੀ ਮੋਰਚਾ, ਉਹਦਾ ਜਿੰਨਾ ਮਰਜ਼ੀ ਬਣਾ ਲੈਂਦੇ।
ਨਹੀਂ, ਇਹ ਸਭ ਝੂਠ ਦਾ ਪਲੰਦਾ ਵੀ ਕਿਸਾਨੀ ਨੂੰ ਇਹਨਾਂ ਲੀਡਰਾਂ ਨੂੰ ਅਸੀਂ ਬਦਨਾਮ ਕਰ ਦਈਏ, ਕੋਈ ਵਿਸ਼ਵਾਸ ਨਾ ਕਰੇ।
ਜੇ ਮੋਦੀ ਨੇ 3000 ਕਰੋੜ ਕਿਸਾਨਾਂ ਨੂੰ ਇਹ ਦੇਣਾ ਤਾਂ ਫਿਰ ਉਹ ਧਰਨਾ ਦਾ ਚੁਕਾ ਲੈਂਦਾ, ਧਰਨਾ ਕਦੇ ਨਹੀਂ ਚੁਕਾਇਆ ਗਿਆ ਉਹ ਤੋਂ? ਜੇ 3000 ਕਰੋੜ ਕਿਸਾਨਾਂ ਨੂੰ ਇਹ ਦੇ ਦਿੰਦਾ, ਫਿਰ ਤਾਂ ਗਰੀਬੀ ਆਪੇ ਚੱਕੀ ਗਈ ਸੀ ਸਾਰਿਆਂ ਦੀ।
ਨਹੀਂ, ਸਭ ਜਿਹੜੀ ਗੱਲਾਂ ਨੇ ਇਹ ਝੂਠ ਦੀਆਂ ਪਲੰਦੀਆਂ ਸਾਰੀਆਂ, ਇਹ ਤਾਂ ਬਦਨਾਮ ਕਰਨ ਦੀ ਗੱਲ ਹੁੰਦੀ ਹੈ ਵੀ ਇਹਨਾਂ ਨੂੰ ਬਦਨਾਮ ਕਰਦੀ ਦੁਬਾਰਾ ਇਹ ਜਿਹੇ ਮੋਰਚੇ ਲੱਗਣ ਨਾ। ਪਰ ਦੇਖੋ, ਜਿਹੜੇ ਹੱਕ ਹੈ, ਹੱਕ ਲੈਣ ਦਾ ਸਭ ਨੂੰ ਫਰਜ਼ ਬਣਦਾ। ਜਿਹੜਾ MSP guarantee ਕਾਨੂੰਨ ਬਣਾਉਣਾ, ਉਹ ਇੱਕ ਨਹੀਂ ਬਣਨਾ ਉਹ। ਅਸੀਂ ਤਾਂ ਕਾਨੂੰਨ ਦੀ ਮੰਗ ਕਰ ਰਹੇ ਤੇ ਸਵਾਮੀਨਾਥਨ ਰਿਪੋਰਟ ਵੀ ਲਾਗੂ ਕਰੋ, ਜੋ ਕਿ ਸਾਡੇ ਫਸਲਾਂ ਪਰ ਖਰਚਾ ਹੁੰਦਾ, ਉਹ ਖਰਚੇ ਨੂੰ ਵਿੱਚ ਜੋੜ ਕੇ ਉਹਦੇ ਪਰ 50% ਮੁਨਾਫਾ ਮਿਲਿਆ ਜਾਵੇ ਤਾਂ ਸਾਡਾ ਸਾਰਾ ਕਿਸਾਨ ਅਮੀਰ ਹੋ ਜਾਊਗਾ। ਜੇ ਉਹ 50% ਕਿਸਾਨ ਨੂੰ ਖਰਚਾ ਵਿੱਚ ਜੋੜ ਕੇ 50% ਦੇ ਉੱਪਰ ਮਿਲਣ ਲੱਗ ਗਿਆ। ਇਹ ਕਹਿੰਦੇ ਵੀ ਇਹਨਾਂ ਵਿਚਾਰੋ ਗਰੀਬੇ ਰੱਖੀਏ ਅਸੀਂ, ਇਹਨਾਂ ਕੋਲ ਟੁੱਟੇ ਭੱਜੇ ਘਰ ਹੋਣ, ਹੈਂ, ਇਹ ਸਾਈਕਲਾਂ ਪਰ ਜਾਣ। ਜੋ ਕੁਛ ਸਰਕਾਰ ਨੇ ਕਰ ਲਿਆ ਕਰ ਲਿਆ, ਅੱਗੇ ਵਾਸਤੇ ਅਸੀਂ ਸਿਆਣੇ ਹੋ ਜਾਈਏ, ਏਕਾ ਕਰ ਲਈਏ, ਸਾਰੇ ਏਕਾ ਕਰਕੇ ਆਪਾਂ ਚੱਲੀਏ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਛੋਟਾ ਵਪਾਰੀ ਆ, ਚਾਹੇ ਛੋਟਾ ਦੁਕਾਨਦਾਰ ਆ, ਏਕਾ ਕਰਕੇ ਆਪਾਂ ਚੱਲੀਏ। ਨਹੀਂ ਛੋਟੇ ਦੁਕਾਨਦਾਰ ਨੇ ਤਾਂ ਰਹਿਣਾ ਨਹੀਂ ਹੈਗਾ, ਨਾ ਛੋਟੇ ਵਪਾਰੀ ਨੇ ਰਹਿਣਾ। ਇਹ ਤਾਂ ਬੜੇ ਬੜੇ ਮਗਰਮੱਛ ਆ ਜਿਹੜੇ ਛੋਟੀਆਂ ਮੱਛੀਆਂ ਨੂੰ ਖਾਂਦੇ ਆ। ਜੇ ਹੁਣ ਅਸੀਂ ਸਾਰੇ ਏਕਾ ਕਰਕੇ ਚੱਲਾਂਗੇ, ਆਹ ਜਿਹੜਾ ਅੰਦੋਲਨ ਵੀ ਵੱਡਾ ਅੰਦੋਲਨ ਆਪਾਂ ਕਰਾਂਗੇ। ਸਾਡਾ 13,000 ਪਿੰਡ ਆ, ਜੇ 13,000 ਪਿੰਡ 'ਚੋਂ ਇੱਕ ਇੱਕ ਟਰੇਲੀ ਵੀ ਨਿਕਲ ਗਈ ਜੀ ਤਾਂ 13,000 ਟਰੇਲੀ ਬਣ ਗਈ। ਹਰਿਆਣੇ ਦਾ 9,000 ਪਿੰਡ ਹੈ, ਇੱਕ ਇੱਕ ਟਰੇਲੀ ਉੱਥੇ ਨਿਕਲ ਗਈ ਤਾਂ 9,000 ਟਰੇਲੀ ਬਣ ਗਈ। ਹਰ ਇੱਕ ਸਟੇਟ ਦੇ ਵਿੱਚ ਜੇ ਕਿਸਾਨ ਹੁਣ ਹੰਬਲਾ ਮਾਰ ਕੇ ਆਪਾਂ ਜਿੱਕਣਾ ਕਹਿੰਦੇ ਆ ਨਾ, ਬਿਆਨ ਦਿੱਤਾ ਇਹਨਾਂ ਨੇ ਵੀ ਹਾਂ ਕਰਕੇ ਦਿਖਾਇਓ ਤੁਸੀਂ, ਫਿਰ ਇਹਨਾਂ ਨੂੰ ਅਸੀਂ ਕਰਕੇ ਦਿਖਾਈਏ, ਕਹੀਏ ਨਾ।
ਜਿਵੇਂ ਮਨਦੀਪ ਸਿੱਧੂ ਨੇ ਕਿਹਾ ਵੀ ਹਜੇ ਕਿਹੜਾ ਅਸੀਂ ਰਿਟਾਇਰ ਹੋ ਗਏ।
ਹਾਂਜੀ।
ਇਹ ਸਰੇਆਮ ਧਮਕੀ ਹੋ ਗਈ।
ਧਮਕੀ ਆ, ਬਿਲਕੁਲ ਧਮਕੀ ਆ, ਧਮਕੀ ਆ। ਅਸੀਂ ਕਹੀਏ ਨਾ, ਅਸੀਂ ਕਰਕੇ ਦਿਖਾਈਏ। ਕਹਿਣ 'ਚ ਕੰਮ ਕਰਨ ਕੇ ਦਿਖਾਉਣ 'ਚ ਫਰਕ ਹੁੰਦਾ।
ਹੁਣ ਭਗਵੰਤ ਮਾਨ ਨੂੰ ਉਹਦੀ ਧਮਕੀ ਸੁਣਦੀ ਨਹੀਂ?
ਬਿਲਕੁਲ ਜੀ ਸੁਣਦੀ ਆ, ਭਗਵੰਤ ਮਾਨ ਦੇ ਹੱਥ 'ਚ ਕੁਛ ਨਹੀਂ ਹੈਗਾ ਜੀ। ਸ਼ਰੇਆਮ ਤਾਂ ਅਮਿਤ ਸ਼ਾਹ ਦੇ ਨਾਲ ਫੋਨ ਪਰ ਗੱਲ ਹੋ ਰਹੀ ਤੀ। ਜੇ ਮੁੱਖ ਮੰਤਰੀ ਗੱਲ ਹੁੰਦੀ ਤਾਂ ਕਿਹੜੀਆਂ ਗੱਲਾਂ ਦੀਆਂ, ਉਹਦੇ ਕਦੇ ਗੱਲ ਨਹੀਂ ਕਰੀ ਹੈਗੀ। ਉਹਦਾ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਹੈ, ਕਹੀਂ ਬਿਆਨ ਦੇਖ ਲਓ ਤੂੰ ਕਹੇ ਜੀ ਆ ਰਿਹਾ ਮੁੱਖ ਮੰਤਰੀ ਹੋਵੇ ਤੂੰ ਯਾਰ, ਕਾਹਦੇ ਮੁੱਖ ਮੰਤਰੀ ਬਣ ਗਿਆ? ਤਾਂ ਕਲੰਕ ਲਵਾਉਣਾ ਤਾਂ ਜੇ ਇਹ ਫੜ ਲਿਆ ਨਾ, ਚਲੋ ਇਹਨੇ ਅੰਦਰ ਤਾਂ ਚਲੇ ਜਾਣਾ ਜੇਲ੍ਹ ਦੇ ਵਿੱਚ, ਇਹਦੇ ਕਿਸੇ ਨੇ ਜ਼ਮਾਨਤ ਵੀ ਨਹੀਂ ਕਰਾਉਣੀ ਹੈਗੀ।
ਸਹੀ ਗੱਲ।
ਇਹ ਭੁੱਲ ਜਾਵੇ, ਇਹ ਜ਼ਮਾਨਤ ਨਹੀਂ ਹੋਣੀ ਹੈਗੀ ਇਹਦੀ, ਇਹ ਜੇਲ੍ਹ 'ਚ ਸੜੂਗਾ। ਸੁਖਬੀਰ ਬਾਦਲ ਦਾ ਦੇਖੋ ਕਿੱਡਾ ਬੜਾ ਬੰਦਾ ਹੈ, ਉਹਦੇ ਮਗਰ ਤਾਂ ਲੋਕ ਫੇਰ ਖੜੇ ਆ, ਇਹਦੇ ਮਗਰ ਕੌਣ ਹੈ? ਕੋਈ ਵੀ ਨਹੀਂ ਹੋਣਾ। ਇਹਦੇ ਵੇਲੇ ਭਰਮ ਭਰਮ ਵਾਲੀ ਫਿਰਦਾ ਇਹ। ਇਹ ਤਾਂ ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਮੈਂ ਕਿਸਾਨ ਦਾ ਮੁੰਡਾ। ਆ ਦੇਖ ਗਿਆ ਹੁਣ ਕਿਸਾਨ ਦਾ ਮੁੰਡਾ ਤਾਂ ਹੁਣ ਅੱਤਿਆਚਾਰ ਜਿਹੜਾ ਕੀਤਾ ਇਹਨੇ, ਇਹ ਕਦੇ ਵੀ ਸਦੀਆਂ ਵਿੱਚ ਭੁੱਲਿਆ ਨਹੀਂ ਜਾਣਾ ਹੈਗਾ। ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਯਾਦ ਰਹੂਗਾ। ਅਸੀਂ ਗਾਹਾਂ ਵੀ ਦੱਸਾਂਗੇ, ਆਪਣੇ ਪੋਤਿਆਂ ਨੂੰ ਵੀ, ਪੜੋਤਿਆਂ ਨੂੰ ਵੀ ਦੱਸਾਂਗੇ, ਭਾਈ ਇਹਦੇ ਪਰ ਵਿਸ਼ਵਾਸ ਨਹੀਂ ਕਰਨਾ ਤੁਸੀਂ ਨੇ, ਕਦੇ ਨਹੀਂ ਵਿਸ਼ਵਾਸ ਕਰਨਾ। ਔਨ ਰਿਕਾਰਡਿੰਗ ਹੁਣ ਮੋਬਾਈਲਾਂ ਦੇ ਵਿੱਚ ਹੈਗਾ ਸਾਰਾ ਕੁਛ। ਹੁਣ ਤਾਂ ਦੇਖੋ ਪੜ੍ਹੀ ਲਿਖੀ ਜਨਰੇਸ਼ਨ ਆ ਜਿਹੜੀ ਮੋਬਾਈਲ ਚਲਾ ਰਹੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਵੀ ਗੱਲ ਜਿਹੜੀ ਲੁਕੀ ਛੁਪੀ ਨਹੀਂ ਰਹਿੰਦੀ। ਇਹ ਤਾਂ ਇਹਨੇ ਪੱਲੇ ਪਛਤਾਵੇ ਦੇ ਬਗੈਰ ਕੁਛ ਵੀ ਨਹੀਂ ਰਹਿ ਗਿਆ ਇਹਦੇ ਹੁਣ। ਇਹ ਕਹਿੰਦੇ ਤੇ ਸਾਨੂੰ ਜਦ MP election ਹੋਈ ਤੀ, 13 ਦੀਆਂ 13 ਜਿੱਤਾਂਗੇ, ਏਕਾ ਕੱਟਿਆ ਗਿਆ ਜੀ, ਤਿੰਨੇ ਰਹਿ ਗਈਆਂ ਤੀਆਂ।
ਨਹੀਂ, ਉਹ 5 ਮਿੰਟ 'ਚ MSP ਵਾਲੀ ਬੀਬੀ ਵੀ ਕਹਿੰਦੀ ਸੀ, ਕਹਿੰਦੀ ਮੇਰੇ ਤੋਂ ਗਲਤ ਬਿਆਨ ਦੇ ਹੋ ਗਿਆ ਜਦ।
ਜਦ ਹਾਂ, ਉਹ ਬੜਾ ਉੱਚਾ ਉੱਚੀ ਆਵਾਜ਼ ਦਿੰਦੀ ਤੀ, ਲਓ ਜੀ ਕੈਪਟਨ ਸਾਹਿਬ ਪਰਾਂ ਹੋ ਜਾਓ ਜੀ, ਅਸੀਂ 5 ਮਿੰਟ 'ਚ MSP ਹੁਣ ਦਊਂਗੇ ਕਿਸਾਨਾਂ ਨੂੰ 23 ਫਸਲਾਂ ਪਰੇ। ਕਿੱਡੇ ਵੱਡੇ ਬਿਆਨ ਤੇ ਉਹ ਮੁੱਕਰ ਗਈ। ਦੇਖ ਲਓ, ਇੱਕ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ। ਇਹਨਾਂ ਪਰ ਲੋਕੋ ਤੁਸੀਂ ਵਿਸ਼ਵਾਸ ਨਾ ਕਰੋ। ਭਰਾਵੋ, ਆਪਾਂ ਏਕਾ ਕਰ ਲਈਏ, ਇਹੀ ਹੱਥ ਬੰਨ੍ਹ ਕੇ ਬੇਨਤੀ ਆ। ਆਪਾਂ ਸਾਰੇ ਸਮਝ ਕੇ ਚੱਲੀਏ, ਇੱਕ ਦੂਏ ਨੂੰ ਪਿਆਰ ਕਰੀਏ, ਇੱਕ ਦੂਏ ਨੂੰ ਮੁਹੱਬਤ ਕਰੀਏ, ਗਲ ਨਾਲ ਲਾ ਕੇ ਚੱਲੀਏ ਆਪਾਂ ਸਾਰਿਆਂ ਨੂੰ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਵਪਾਰੀ ਆ, ਛੋਟਾ ਵਪਾਰੀ। ਮੈਂ ਛੋਟੇ ਵਪਾਰੀ ਦੀ ਗੱਲ ਕਰਦਾ, ਛੋਟੇ ਦੁਕਾਨਦਾਰ ਦੀ ਗੱਲ ਕਰਦਾ। ਬੜਿਆਂ ਦੇ ਤਾਂ ਹੁਣ ਕਿਆ ਕਹਿਣਾ ਜੀ, ਉਹ ਤਾਂ ਪੈਸਿਆਂ 'ਚ ਖੇਲਦੇ ਆ। ਛੋਟਾ ਵਪਾਰੀ ਦੇ ਦੁਕਾਨਦਾਰ ਗਿਆ, ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਆਪਾਂ ਚੱਲੀਏ ਤਾਂ ਅੰਦੋਲਨ ਇਹ ਅੱਗੇ ਕਾਮਯਾਬ ਹੋਊਗਾ। ਜਿੰਨੇ ਵੀ ਸਾਡੇ ਕਿਸਾਨ ਰੁੱਸੇ ਵੇ ਤੇ ਆਪਾਂ ਉਹਨਾਂ ਨੂੰ ਵੀ ਲਈਏ ਨਾਲ, ਸਾਰੇ ਆਪਾਂ ਇਕੱਠਾ ਹੋ ਕੇ ਚੱਲੀਏ, ਏਕਾ ਕਰੀਏ, ਪਹਿਲਾਂ ਮੰਗਣੇ ਕਰੀਏ, ਆਪਾਂ ਇੱਕ ਦੂਏ ਗੱਲ ਬਾਂਹ ਫੜ ਕੇ ਇੱਕ ਦੂਏ ਦੀ ਆਪਾਂ ਫਿਰ ਬੁਲੰਦੀਆਂ ਨੂੰ ਛੂਵਾਂਗੇ। ਜਿਹੜੀਆਂ ਮੰਗਾਂ ਨੇ ਆਪਾਂ ਸਾਰੀਆਂ, MSP guarantee ਕਾਨੂੰਨ ਆ, ਚਾਹੇ ਸਵਾਮੀਨਾਥਨ ਰਿਪੋਰਟ ਆ, ਕਰਜ਼ਾ ਮੁਕਤੀ ਆ, 12 ਮੰਗਾਂ ਜਿੰਨੀਆਂ ਆਪਾਂ ਕੇਂਦਰ ਸਰਕਾਰ ਕੋਲ ਤੇ ਮਨਾਉਣੀਆਂ, ਫਿਰ ਪੰਜਾਬ ਸਰਕਾਰ ਦਾ ਬਾਅਦ 'ਚ ਇਹ ਦੇਖਿਆ ਜਾਏਗਾ। ਹੁਣ ਪਹਿਲਾਂ ਕੇਂਦਰ ਸਰਕਾਰ ਦਾ ਸਾਡੀ ਜਿਹੜੀ ਲੜਾਈ ਆ, ਇਹ ਜਾਰੀ ਇੱਕ ਨਹੀਂ ਰਹਿਣੀ ਹੈ। ਸਾਡਾ ਕਿਸਾਨੀ ਅੰਦੋਲਨ ਇੱਕ ਨਹੀਂ ਚੱਲਣਾ।